ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਸੇਵੀਆਂ ਬਣਾਈਏ। ਸੇਵੀਆਂ ਦੋ ਤਰ੍ਹਾਂ ਨਾਲ ਬਣਦੀਆਂ ਨੇ, ਇੱਕ ਦੁੱਧ ਵਾਲੀਆਂ ਬਣਦੀਆਂ ਨੇ ਤੇ ਇੱਕ ਘਿਓ ਵਾਲੀਆਂ ਬਣਦੀਆਂ ਨੇ। ਤੇ ਅੱਜ ਆਪਾਂ ਘਿਓ ਵਾਲੀਆਂ ਸੇਵੀਆਂ ਬਣਾਵਾਂਗੇ। ਇਹ ਸੇਵੀਆਂ ਮਤਲਬ ਕਿ ਡਿਮਾਂਡ ਤੇ ਬਣ ਰਹੀਆਂ ਨੇ। ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਮੈਂ ਮਤਲਬ ਕਿ ਕਿਤੇ ਬਣਾ ਕੇ ਲੈ ਕੇ ਗਈ ਸੀ ਤੇ ਉਹਨਾਂ ਦੀ ਸਿਫਾਰਸ਼ ਆਈ ਕਿ ਤੁਸੀਂ ਉਹ ਸੇਵੀਆਂ ਬਣਾ ਕੇ ਦਿਖਾਓ ਜਿਹੜੀਆਂ ਤੁਸੀਂ ਉਸ ਟਾਈਮ ਬਣਾ ਕੇ ਲੈ ਕੇ ਆਏ ਸੀ। ਕਿਸੇ ਟੈ ਥਾਂ ਤੇ ਸਾਡਾ ਪੋਟਲੱਕ ਸੀਗਾ, ਮਤਲਬ ਕਿ ਉੱਥੇ ਮੈਂ ਲੈ ਕੇ ਗਈ ਸੀ ਤੇ ਉੱਥੇ ਮੈਂ ਸੇਵੀਆਂ ਨੂੰ ਬਹੁਤ ਪਸੰਦ ਕੀਤਾ ਗਿਆ ਤੇ ਉਹਦੀ ਡਿਮਾਂਡ ਹੁਣ ਮੇਰੇ ਕੋਲ ਆਈ ਆ ਕਿ ਤੁਸੀਂ ਉਹ ਸੇਵੀਆਂ ਬਣਾ ਕੇ ਦਿਖਾਓ। ਤੇ ਲਓ ਜੀ, ਆਪਾਂ ਘਿਓ ਵਾਲੀਆਂ ਸੇਵੀਆਂ ਬਣਾਉਣੀਆਂ ਤੇ ਆਪਾਂ ਉਹਦੇ ਵਿੱਚ ਯੈਲੋ ਕਲਰ ਪਾਉਣਾ। ਯੈਲੋ ਕਲਰ ਨਹੀਂ, ਆਪਾਂ ਫੂਡ ਕਲਰ ਨਹੀਂ ਪਾਵਾਂਗੇ, ਆਪਾਂ ਕੇਸਰ ਦੇ ਨਾਲ ਉਹਨੂੰ ਰੰਗ ਦੇਣਾ ਵਾ। ਜਿਹੜੇ ਘਿਓ ਵਾਲੀਆਂ ਸੇਵੀਆਂ ਹੁੰਦੀਆਂ ਉਹ ਪਾਣੀ ਦੇ ਨਾਲ ਹੀ ਬਣਦੀਆਂ ਨੇ ਤੇ ਆਮ ਆਪਾਂ ਸੇਵੀਆਂ ਤਾਂ ਉਹੀ ਪ੍ਰੋਸੈਸ ਆ, ਉਨੀ ਚੀਜ਼ ਹੁੰਦੀ ਆ। ਆਪਾਂ ਸੇਵੀਆਂ ਲੈ ਲਈਆਂ ਜੀ, ਘਿਓ ਲੈ ਲਿਆ ਤੇ ਚੀਨੀ ਲੈ ਲਈ। ਚੀਨੀ ਲੈ ਲਓ, ਮਿਸ਼ਰੀ ਲੈ ਲਓ, ਸ਼ੱਕਰ ਲੈ ਲਓ, ਉਹ ਆਪਣੀ ਮਰਜ਼ੀ ਆ। ਸ਼ੱਕਰ ਦੇ ਨਾਲ ਇਹ ਹੈ ਕਿ ਕਲਰ ਕੌਫੀ ਆਊਗਾ। ਆਪਾਂ ਇਹਨੂੰ ਯੈਲੋ ਕਲਰ ਵਿੱਚ ਬਣਾਉਣੀਆਂ ਨੇ ਤਾਂ ਕਿ ਜਿਹੜੇ ਸੇਵੀਆਂ ਮੈਂ ਉੱਥੇ ਬਣਾ ਕੇ ਲੈ ਕੇ ਗਈ ਸੀ, ਸੇਮ ਉਹੀ ਕਲਰ ਉਹਨਾਂ ਨੂੰ ਸੇਵੀਆਂ ਦਾ ਚਾਹੀਦਾ ਵਾ। ਲਓ ਜੀ, ਇਸ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕੁਛ ਇਹਦੇ 'ਚ ਡਰਾਈ ਫਰੂਟ ਪਾਵਾਂਗੇ ਤੇ ਕੁਛ ਆਪਾਂ ਹਾਜ਼ਮੇ ਵਾਸਤੇ ਚੀਜ਼ਾਂ ਪਾਵਾਂਗੇ, ਕਿਉਂਕਿ ਮਿੱਠੀ ਚੀਜ਼ ਨੂੰ ਜਦੋਂ ਵੀ ਬਣਾਉਣ ਵਾਸਤੇ, ਉਹਨੂੰ ਹਜ਼ਮ ਕਰਨ ਵਾਸਤੇ, ਘਿਓ ਦੇ ਵਿੱਚ ਬਣੀ ਹੁੰਦੀ ਆ ਤੇ ਥੋੜ੍ਹੀ ਜਿਹੀ ਹੈਵੀ ਹੋ ਜਾਂਦੀ ਆ। ਕੁਛ ਆਪਾਂ ਡਰਾਈ ਫਰੂਟ ਪਾ ਲੈਂਦੇ ਆ ਤੇ ਉਹਨੂੰ ਹਜ਼ਮ ਕਰਨ ਵਾਸਤੇ ਵੀ ਆਪਾਂ ਨੂੰ ਇੱਕ ਦੋ ਚੀਜ਼ਾਂ ਵਿੱਚ ਪਾਉਣੀਆਂ ਚਾਹੀਦੀਆਂ ਨੇ। ਲਓ ਜੀ, ਤੁਹਾਨੂੰ ਨਾਲ ਨਾਲ ਮੈਂ ਦੱਸੀ ਜਾਊਂਗੀ ਵੀ ਸੇਵੀਆਂ ਆਪਾਂ ਕਿਵੇਂ ਬਣਾਉਣੀਆਂ ਨੇ ਘਰ ਦੇ ਵਿੱਚ ਘਿਓ ਵਾਲੀਆਂ। ਜੀ ਆਪਾਂ ਸ਼ੁਰੂ ਕਰਦੇ ਹਾਂ ਸੇਵੀਆਂ। ਸਭ ਤੋਂ ਪਹਿਲਾ ਪ੍ਰੋਸੈਸ ਤਾਂ ਆਪਾਂ ਜਿਹੜਾ ਆਪਾਂ ਕਲਰ ਦੇਣਾ ਕੇਸਰ ਵਾਲਾ, ਸਭ ਤੋਂ ਪਹਿਲਾਂ ਦਾ ਪ੍ਰੋਸੈਸ ਆਪਾਂ ਕੇਸਰ ਦਾ ਕਰਕੇ ਰੱਖਣਾ ਤੇ ਜਿਹੜੀ ਪ੍ਰੋਸੈਸ ਆਪਾਂ ਨੂੰ ਪਹਿਲਾਂ ਲੋੜ ਆ ਕਰਕੇ ਰੱਖਣ ਦੀ ਸੇਵੀਆਂ ਬਣਾਉਣ ਦੇ ਟਾਈਮ ਤੇ, ਆਪਾਂ ਉਹ ਪਹਿਲਾਂ ਕਰ ਲਈਏ। ਮੇਰੀਆਂ ਇੱਕ ਕੌਲੀ ਸੇਵੀਆਂ ਨੇ, ਇਹ ਸੇਵੀਆਂ ਰੋਸਟਡ ਨੇ। ਤੁਹਾਡੇ ਕੋਲ ਜੇ ਰੋਸਟਡ ਨਹੀਂ ਹੈਗੀਆਂ ਤਾਂ ਤੁਸੀਂ ਪਹਿਲਾਂ ਉਹਨਾਂ ਨੂੰ ਡਰਾਈ ਰੋਸਟ ਕਰ ਲਿਓ ਜਾਂ ਤੁਸੀਂ ਘਿਓ ਦੇ ਵਿੱਚ ਤੁਹਾਨੂੰ ਪਹਿਲਾਂ ਭੁੰਨਣੀਆਂ ਪੈਣੀਆਂ। ਇਹ ਮੇਰੀਆਂ ਡਰਾਈ ਰੋਸਟ ਕੀਤੀਆਂ ਹੋਈਆਂ ਨੇ, ਬਾਜ਼ਾਰ ਦੀਆਂ ਸੇਵੀਆਂ ਨੇ। ਤੁਹਾਡੇ ਕੋਲ ਘਰ ਦੀਆਂ ਸੇਵੀਆਂ ਹੈਗੀਆਂ ਤੇ ਉਹ ਵੀ ਤੁਸੀਂ ਵਰਤ ਸਕਦੇ ਆ, ਚਾਹੇ ਸੂਜੀ ਦੀਆਂ ਲੈ ਲਓ ਤੇ ਚਾਹੇ ਆਟੇ ਦੀਆਂ ਲੈ ਲਓ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕੇਸਰ ਲਵਾਂਗੇ। ਮੈਂ ਦਸ ਪੰਦਰਾਂ ਧਾਗੇ ਕੇਸਰ ਦੇ ਲੈ ਲਏ ਆ ਤੇ ਮੈਂ ਆਹ ਜਿਹੜਾ ਆਪਾਂ ਲੌਂਗ ਇਲਾਇਚੀ ਕੁੱਟਣ ਵਾਲਾ ਮਾਮਜਸਤਾ ਹੁੰਦਾ ਵਾ, ਇਹਦੇ ਵਿੱਚ ਆਪਾਂ ਕੇਸਰ ਨੂੰ ਕੁੱਟ ਲੈਣਾ। ਜਿੱਦਾਂ ਆਪਾਂ ਚਟਨੀ ਨੂੰ ਰਗੜਦੇ ਹੁੰਦੇ ਆ ਨਾ, ਇੱਦਾਂ ਰਗੜ ਲੈਣਾ। ਆਪਾਂ ਕੇਸਰ ਦਾ ਫਲੇਵਰ ਤੇ ਰੰਗ ਵਧੀਆ ਲੈਣ ਵਾਸਤੇ ਆਹ ਪ੍ਰੋਸੈਸ ਕਰਨਾ ਬਹੁਤ ਜ਼ਰੂਰੀ ਆ। ਜਦੋਂ ਵੀ ਤੁਸੀਂ ਕੇਸਰ ਨੂੰ ਵਰਤਣਾ ਤੇ ਇਸ ਪ੍ਰੋਸੈਸ ਨਾਲ ਵਰਤੋ। ਕੇਸਰ ਜਿਹੜਾ ਆਪਣਾ ਰੰਗ ਤੇ ਫਲੇਵਰ ਆ, ਉਹ ਠੰਡੀ ਚੀਜ਼ ਵਿੱਚ ਛੱਡਦਾ ਵਾ। ਉਹ ਹੁੰਦਾ ਵੀ ਠੰਡੀਆਂ ਥਾਵਾਂ ਤੇ ਹੀ ਆ, ਜਿਹੜਾ ਪੂਰਾ ਫਲੇਵਰ ਤੇ ਕਲਰ ਦਿੰਦਾ ਵਾ। ਜੀ ਆਪਾਂ ਇਹਨੂੰ ਕੇਸਰ ਨੂੰ ਰਗੜ ਲਿਆ ਤੇ ਇਹਦੇ ਵਿੱਚ ਆਪਾਂ ਆਈਸ ਪਾ ਕੇ ਰੱਖ ਦੇਣੀ ਆ। ਇੱਕ ਕਿਊਬ ਆਪਾਂ ਆਈਸ ਦਾ ਪਾ ਕੇ ਰੱਖ ਦੇਣੇ ਆ।
ਕਿਉਂਕਿ ਜਦੋਂ ਆਪਾਂ ਇਹ ਪ੍ਰੋਸੈਸ ਕਰਕੇ ਪਹਿਲਾਂ ਰੱਖ ਦਈਏ ਤੇ ਇਹਦਾ ਕਲਰ ਬਣ ਜਾਊਗਾ। ਇਹ ਯੈਲੋ ਕਲਰ ਬਹੁਤ ਵਧੀਆ ਕਲਰ ਦੇਊ ਤੇ ਬਹੁਤ ਵਧੀਆ ਫਲੇਵਰ ਦੇਊ ਆਪਾਂ ਨੂੰ। ਇਹ ਪ੍ਰੋਸੈਸ ਆਪਾਂ ਨੂੰ ਪਹਿਲਾਂ ਕਰਕੇ ਰੱਖਣਾ ਪੈਂਦਾ। ਲਓ ਜੀ, ਇਹਨੂੰ ਆਪਾਂ ਪਾਸੇ ਕਰਕੇ ਰੱਖਦੇ ਹਾਂ। ਤੁਸੀਂ ਦੇਖ ਸਕਦੇ ਆ, ਮੈਂ ਇਹਨੂੰ ਰਗੜ ਲਿਆ ਤੇ ਫਿਰ ਵਿੱਚ ਆਈਸ ਪਾਤੀ ਆ ਤੇ ਹੁਣ ਇਹਨੂੰ ਮੈਂ ਸਾਈਡ ਤੇ ਰੱਖ ਦਿੰਦੀ ਆ। ਲਓ ਜੀ, ਆਪਾਂ ਦੂਜਾ ਪ੍ਰੋਸੈਸ ਸ਼ੁਰੂ ਕਰੀਏ। ਆਪਾਂ ਕੇਸਰ ਵਾਲਾ ਪ੍ਰੋਸੈਸ ਤਾਂ ਕਰਕੇ ਰੱਖ ਦਿੱਤਾ ਤੇ ਦੂਜਾ ਆਪਾਂ ਪਾਣੀ ਵਾਲਾ ਕਰਕੇ ਰੱਖਣਾ। ਜਿਹੜੀ ਆਪਾਂ ਚਾਸਨੀ ਬਣਾਉਣੀ ਆ, ਇਹਦੇ 'ਚ ਕੋਈ ਤਾਰ ਦੀ ਚਾਸਨੀ ਬਣਾਉਣੀ, ਸਿਰਫ ਆਪਾਂ ਚੀਨੀ ਘੋਲਣੀ ਆ ਇਹਦੇ ਵਿੱਚ। ਇਹਦੇ ਵਿੱਚ ਜਿੰਨੀਆਂ ਆਪਾਂ ਸੇਵੀਆਂ ਲੈ ਲਈਆਂ, ਆਪਣੇ ਕੋਲ ਇੱਕ ਕੌਲੀ ਸੇਵੀਆਂ ਦੀ ਆ ਤੇ ਆਪਾਂ ਤਿੰਨ ਕੌਲੀਆਂ ਪਾਣੀ ਦੀਆਂ ਪਾਉਣੀਆਂ ਨੇ। ਅੱਧੀ ਕੌਲੀ ਆਪਾਂ ਘਿਓ ਦੀ ਲੈਣੀ ਆ ਤੇ ਇੱਕ ਕੌਲੀ ਆਪਾਂ ਚੀਨੀ ਦੀ ਜਾਂ ਤੁਸੀਂ ਮਿਸ਼ਰੀ ਦੀ ਲੈ ਸਕਦੇ ਆ। ਮਿੱਠਾ ਤੁਸੀਂ ਘੱਟ ਵੱਧ ਵੀ ਕਰ ਸਕਦੇ ਆ, ਪੌਣੀ ਕੌਲੀ ਵੀ ਕਰ ਸਕਦੇ ਆ। ਮਿੱਠਾ ਆਪਣੇ ਮੁਤਾਬਕ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ, ਪਰ ਮੈਂ ਸਹੀ ਮਾਤਰਾ ਤੁਹਾਨੂੰ ਦੱਸ ਰਹੀ ਹਾਂ ਵੀ ਤਿੰਨ ਕੌਲੀਆਂ ਪਾਣੀ ਦੀਆਂ ਲੱਗਣੀਆਂ ਨੇ ਇਹਦੇ ਵਿੱਚ। ਲਓ ਜੀ, ਆਪਾਂ ਤਿੰਨ ਕੌਲੀਆਂ ਜਿਹੜੀਆਂ ਆਪਣੇ ਕੋਲ, ਇੱਕ ਖਾਲੀ ਕੌਲੀ ਲੈ ਲਓ, ਮੈਜਰਮੈਂਟ ਸਾਰੀਆਂ ਕੌਲੀਆਂ ਦੀ ਬਰਾਬਰ ਹੀ ਰੱਖਿਓ। ਲਓ ਜੀ, ਆਪਾਂ ਇੱਥੇ ਤਿੰਨ ਕੌਲੀਆਂ ਪਾਣੀ ਦੀਆਂ ਪਾ ਕੇ ਗੈਸ ਨੂੰ ਔਨ ਕਰ ਦਿੰਨੇ ਆ, ਮਾੜਾ ਜਿਹਾ ਪਾਣੀ ਨੂੰ ਗਰਮ ਹੋਣ ਦਿੰਨੇ ਆ ਤੇ ਆਪਾਂ ਇਹਦੇ ਵਿੱਚ ਚੀਨੀ ਪਾ ਕੇ ਤੇ ਸਿੰਪਲ ਹੀ ਉਬਾਲਾ ਦੇਣਾ ਵਾ ਬਸ। ਲਓ ਜੀ, ਫਿਰ ਤੁਹਾਨੂੰ ਦਿਖਾਉਂਦੇ ਆ। ਆਪਾਂ ਚੀਨੀ ਇਹਦੇ ਵਿੱਚ ਪਾ ਦੇਣੀ ਆ। ਜਦੋਂ ਆਪਣਾ ਪਾਣੀ ਮਾੜਾ ਜਿਹਾ ਹੀ ਗਰਮ ਹੁੰਦਾ ਵਾ, ਆਪਾਂ ਚੀਨੀ ਪਾ ਕੇ ਤੇ ਜਦੋਂ ਬਾਅਦ ਵਿੱਚ ਜਦੋਂ ਉਬਾਲਾ ਆ ਗਿਆ ਤੇ ਬਸ ਆਪਾਂ ਇਹਨੂੰ ਪਾਸੇ ਕਰਕੇ ਰੱਖ ਦੇਣਾ, ਕਿਉਂਕਿ ਚੀਨੀ ਨੇ ਗਰਮ ਪਾਣੀ ਵਿੱਚ ਖੋਰੀ ਜਾਣਾ ਵਾ। ਲਓ ਜੀ, ਆਪਣਾ ਪਾਣੀ ਨੂੰ ਉਬਾਲਾ ਆ ਗਿਆ ਤੇ ਚੀਨੀ ਆਪਣੀ ਮੈਲਟ ਹੋ ਗਈ ਹੈ ਵਿੱਚ ਤੇ ਇਹਨੂੰ ਆਪਾਂ ਪਾਸੇ ਕਰਕੇ ਰੱਖ ਦੇਣਾ। ਪਹਿਲਾਂ ਆਪਾਂ ਕੇਸਰ ਨੂੰ ਪਾਸੇ ਕਰਕੇ ਰੱਖ ਦਿੱਤਾ ਤੇ ਹੁਣ ਆਪਾਂ ਪਾਣੀ ਨੂੰ ਪਾਸੇ ਕਰਕੇ ਰੱਖ ਦਿੱਤਾ। ਇਹਦੀ ਵਰਤੋਂ ਬਾਅਦ ਵਿੱਚ ਕਰਾਂਗੇ। ਆਹ ਆਪਣਾ ਕੇਸਰ ਪਿਆ ਜੀ ਤੇ ਇੱਧਰ ਪਾਣੀ ਪਿਆ। ਤੇ ਹੁਣ ਆਪਾਂ ਆ ਜਾਂਦੇ ਜੀ ਆਪਾਂ ਸੇਵੀਆਂ ਵਾਸਤੇ। ਜੇ ਤਾਂ ਸਾਡੀਆਂ ਸੇਵੀਆਂ ਰੋਸਟ ਨਹੀਂ ਕੀ ਹੋਈਆਂ ਵੀਆਂ ਮਿਲ ਕੇ, ਵੈਸੇ ਤਾਂ ਆਪਾਂ ਸੇਵੀਆਂ ਜਦੋਂ ਘਰੇ ਵੀ ਵੱਟਦੇ ਆ ਨਾ ਤੇ ਆਪਾਂ ਰੋਸਟ ਕਰਕੇ ਉਹਨਾਂ ਨੂੰ ਰੱਖਦੇ ਆ ਤਾਂ ਕਿ ਉਹਦੇ ਵਿੱਚ ਕੋਈ ਸੁਸਰੀ ਵਗੈਰਾ ਨਾ ਪੈ ਜਾਵੇ। ਤੇ ਇਹ ਜੇ ਨਹੀਂ ਹੋਈਆਂ ਵੀ ਰੋਸਟ, ਤਾਂ ਪਹਿਲਾਂ ਤੁਸੀਂ ਘਿਓ ਪਾਉਣਾ ਜਦੋਂ, ਤੇ ਸਭ ਤੋਂ ਪਹਿਲਾਂ ਸੇਵੀਆਂ ਪਾਇਓ। ਇੱਥੇ ਮੇਰੀਆਂ ਸੇਵੀਆਂ ਰੋਸਟ ਹੋਈਆਂ ਵੀਆਂ ਤੇ ਮੈਂ ਸਾਰਾ ਸਮਾਨ ਹੀ ਨਾਲ ਨਾਲ ਪਾਉ ਪਾਈ ਜਾਊਂ ਤੇ ਨਾਲ ਤੁਹਾਨੂੰ ਦੱਸੀ ਜਾਊਂ ਕਿ ਮੈਂ ਕਿਹੜਾ ਕਿਹੜਾ ਸਮਾਨ ਇਹਦੇ ਵਿੱਚ ਵਰਤ ਰਹੀ ਹਾਂ। ਜਿੰਨੀਆਂ ਆਪਾਂ ਸੇਵੀਆਂ ਲਈਆਂ ਨੇ, ਉਹ ਤੋਂ ਅੱਧਾ ਘਿਓ ਲੈਣਾ ਆਪਾਂ। ਇੱਕ ਕੌਲੀ ਸੇਵੀਆਂ ਦੀ ਆ ਤੇ ਅੱਧੀ ਕੌਲੀ ਆਪਾਂ ਘਿਓ ਦੀ ਲੈਣੀ ਆ। ਲਓ ਜੀ, ਇੱਥੇ ਮੈਂ ਘਿਓ ਲੈ ਲੈਣੀ ਆ।
ਅੱਧੀ ਕੌਲੀ ਤੋਂ ਮੈਂ ਥੋੜ੍ਹਾ ਜਿਹਾ ਘੱਟ ਲਿਆ ਘਿਓ। ਤੁਸੀਂ ਅੱਧੀ ਕੌਲੀ ਵੀ ਲੈ ਸਕਦੇ ਆ ਤੇ ਘੱਟ ਵੀ ਲੈ ਸਕਦੇ ਆ। ਜੇ ਤੁਸੀਂ ਘਿਓ ਘੱਟ ਪਸੰਦ ਕਰਦੇ ਆ ਤੇ ਥੋੜ੍ਹਾ ਜਿਹਾ ਘੱਟ ਵੀ ਪਾ ਸਕਦੇ ਆ। ਲਓ ਜੀ, ਇੱਥੇ ਮੈਂ ਸੇਵੀਆਂ ਪਾ ਦੂੰਗੀ। ਤੇ ਜੇ ਆਪਾਂ ਡਰਾਈ ਫਰੂਟ ਵਗੈਰਾ ਜਿੰਨੇ ਵੀ ਆਪਣੇ ਹੈਗੇ ਆ, ਤਾਂ ਫਿਰ ਇਹਨਾਂ ਨੂੰ ਫਿਰ ਮੈਂ ਨਾਲ ਹੀ ਇਹਦੇ ਰੋਸਟ ਕਰ ਲੈਣਾ। ਨਹੀਂ ਤਾਂ ਫਿਰ ਇੱਦਾਂ ਹੁੰਦਾ ਕਿ ਸੇਵੀਆਂ ਨੂੰ ਪਹਿਲਾਂ ਤੁਸੀਂ ਰੋਸਟ ਕਰੋ ਘਿਓ ਦੇ ਵਿੱਚ, ਫਿਰ ਬਾਅਦ ਵਿੱਚ ਤੁਸੀਂ ਇਹਦੇ ਵਿੱਚ ਮੈਂ ਡਰਾਈ ਫਰੂਟ ਦੇ ਵਿੱਚ ਇਹਦੇ ਵਿੱਚ ਤੁਸੀਂ ਨਾਰੀਅਲ, ਸੌਗੀ ਤੇ ਸੌਂਫ ਤੇ ਲੌਂਗ ਤੇ ਕਾਲੀ ਮਿਰਚ, ਇਹ ਚੀਜ਼ਾਂ ਤਾਂ ਜ਼ਰੂਰੀ ਨੇ ਮਤਲਬ ਕਿ ਪਾਉਣ ਵਾਸਤੇ। ਤੇ ਡਰਾਈ ਫਰੂਟ ਵਿੱਚ ਤੁਸੀਂ ਕੋਈ ਵੀ ਬਦਾਮ, ਪਿਸਤਾ, ਅਖਰੋਟ ਜੋ ਵੀ ਲੈਣਾ ਹੁੰਦਾ ਉਹ ਲੈ ਸਕਦੇ। ਮੈਂ ਇੱਥੇ ਬਦਾਮ ਤੇ ਚਾਰੇ ਮਗਜ਼ ਲਏ ਆ। ਜੇ ਤੁਸੀਂ ਗਰਮੀਆਂ ਵਿੱਚ ਬਣਾ ਰਹੇ ਆ ਸੇਵੀਆਂ ਨੂੰ ਤਾਂ ਤੁਸੀਂ ਮਗਜ਼ ਲਿਓ, ਚਾਰੇ ਮਗਜ਼ ਲਿਓ। ਜੇ ਤੁਸੀਂ ਸਰਦੀਆਂ ਵਿੱਚ ਬਣਾ ਰਹੇ ਆ ਤਾਂ ਤੁਸੀਂ ਤਿਲ ਪਾ ਕੇ ਬਣਾਇਓ। ਤਿਲ ਪਾ ਕੇ ਬਹੁਤ ਹੀ ਟੇਸਟੀ ਸੇਵੀਆਂ ਬਣਦੀਆਂ ਨੇ ਇਹ। ਤਿਲਾਂ ਨੂੰ ਵੀ ਇਦਾਂ ਹੀ ਘਿਓ ਦੇ ਵਿੱਚ ਰੋਸਟ ਕਰ ਲੈਣਾ। ਲਓ ਜੀ, ਆਪਾਂ ਸਮਾਨ ਪਾਉਣੇ ਆ। ਮੈਂ ਥੋੜ੍ਹਾ ਚਿਰ ਗੈਸ ਬੰਦ ਕਰ ਦਿੱਤਾ ਕਿਉਂਕਿ ਆਪਣਾ ਘਿਓ ਮੈਲਟ ਹੋ ਗਿਆ ਤੇ ਆਪਣਾ ਸਮਾਨ ਪੈਂਦਿਆਂ ਸਾਰ ਸੜ ਨਾ ਜਾਵੇ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸੇਵੀਆਂ ਪਾ ਦਿੰਨੀ ਆ। ਬਸ ਸੇਵੀਆਂ ਨੂੰ ਇੱਕ ਵਾਰੀ ਘਿਓ ਦੇ ਵਿੱਚ ਮਿਕਸ ਕਰ ਲੈਂਦੀ ਆ। ਕੋਈ ਵੀ ਮਿੱਠੀ ਚੀਜ਼ ਬਣਾਉਣੀ ਤਾਂ ਆਪਾਂ ਉਹਦੇ ਵਿੱਚ ਸੌਂਫ ਜ਼ਰੂਰ ਪਾਉਣੀ। ਮੈਂ ਦੋ ਚਮਚੇ ਸੌਂਫ ਦੇ ਪਾ ਲਏ, ਪੰਜ ਮੈਂ ਕਾਲੀ ਮਿਰਚ ਲੈ ਲਈ ਤੇ ਪੰਜ ਹੀ ਮੈਂ ਲੌਂਗ ਲੈ ਲਈ ਹਾਜ਼ਮੇ ਵਾਸਤੇ, ਤਾਂ ਕਿ ਮਿੱਠੀ ਚੀਜ਼ ਨੂੰ ਹਜ਼ਮ ਕਰਨ ਵਾਸਤੇ ਤਿੰਨੇ ਚੀਜ਼ਾਂ ਬਹੁਤ ਵਧੀਆ ਨੇ। ਜੇ ਮੈਂ ਇਹਨਾਂ ਨੂੰ ਪਾ ਲੈਂਦੀ ਆ। ਅਸੀਂ ਮੈਂ ਇੱਕ ਮਿੰਟ ਲਈ ਇਹਨਾਂ ਨੂੰ ਭੁੰਨ ਲਿਆ ਇਹਦੇ ਵਿੱਚ, ਤੇ ਹੁਣ ਮੈਂ ਇਹਦੇ ਵਿੱਚ ਨਾਰੀਅਲ ਤੇ ਮੈਂ ਜਿਹੜੀ ਸੌਗੀ ਆ ਉਹ ਬਾਅਦ ਵਿੱਚ ਪਾਉਂਗੀ। ਪਹਿਲਾਂ ਮੈਂ ਇਹਨਾਂ ਨੂੰ ਬਦਾਮਾਂ ਨੂੰ ਪਾ ਲੈਂਦੀ ਹਾਂ ਇਹਦੇ ਵਿੱਚ। ਇੱਕ ਥੋੜ੍ਹਾ ਜਿਹਾ ਬਦਾਮ ਵੱਧ ਟਾਈਮ ਲੈਂਦੇ ਆ। ਪਹਿਲਾਂ ਘਿਓ ਦੇ ਵਿੱਚ ਸੇਵੀਆਂ ਪਾ ਲਓ, ਫਿਰ ਸੌਂਫ, ਕਾਲੀ ਮਿਰਚ ਤੇ ਲੌਂਗ ਪਾ ਲਓ। ਉਹ ਆਪਾਂ ਪੰਜ ਪੰਜ ਹੀ ਪਾਉਣੇ ਇੱਕ ਕੌਲੀ ਦੇ ਮਗਰ। ਤੇ ਪੰਦਰਾਂ ਵੀਹ ਮੈਂ ਬਦਾਮ ਪਾ ਲਏ ਆ। ਸੌਂਫ ਤੇ ਸੇਵੀਆਂ ਜਦੋਂ ਇੱਕ ਮਿੰਟ ਲਈ ਭੁੱਜ ਰੋਸਟ ਹੋ ਜਾਣ ਘਿਓ ਦੇ ਵਿੱਚ, ਤੇ ਫਿਰ ਤੁਸੀਂ ਬਦਾਮ ਪਾ ਲਓ ਤੇ ਬਦਾਮ ਨੂੰ ਵੀ ਇੱਕ ਮਿੰਟ ਲਈ ਰੋਸਟ ਕਰ ਲਓ। ਫਿਰ ਮੈਂ ਚਾਰੇ ਮਗਜ਼ ਪਾ ਲਿਆ ਜੀ ਇਹਦੇ ਵਿੱਚ।
ਮੈਂ ਗੈਸ ਬੰਦ ਕੀਤਾ ਹੋਇਆ ਕਿਉਂਕਿ ਚੁੱਲ੍ਹੇ ਗਰਮ ਨੇ, ਆਪਾਂ ਉਹਨੇ ਉੱਤੇ ਹੀ ਸੇਕਣੇ ਆ ਇਹ, ਕਿਉਂਕਿ ਮੇਰਾ ਘਿਓ ਗਰਮ ਹੋ ਗਿਆ ਸੀਗਾ ਤੇ ਕੁਝ ਫਰਾਈ ਪੈਨ ਗਰਮ ਆ ਤੇ ਕੁਝ ਚੁੱਲ੍ਹਾ ਗਰਮ ਆ। ਮੈਂ ਉਹਨੇ ਵਿੱਚ ਹੀ ਇਹਨਾਂ ਨੂੰ ਰੋਸਟ ਕਰਨਾ ਵਾ ਘਿਓ ਦੇ ਵਿੱਚ। ਲਓ ਜੀ, ਆਪਣੇ ਚਾਰੇ ਮਗਜ਼ ਥੋੜ੍ਹੇ ਤਿੜਕਣ ਲੱਗ ਗਏ ਤੇ ਇੱਥੇ ਆਪਾਂ ਨਾਰੀਅਲ ਪਾ ਦਿੰਦੇ ਹਾਂ। ਨਾਰੀਅਲ ਨੂੰ ਮੋਟੇ ਮੋਟੇ ਪੀਸ ਕਰਕੇ ਜਿਵੇਂ ਆਪਾਂ ਪਾਉਂਦੇ ਹੁੰਦੇ ਆ ਨਾ, ਇਦਾਂ ਪਾ ਕਰਕੇ ਪਾਇਓ, ਇਹਨੂੰ ਕੱਦੂਕਸ ਕਰਕੇ ਨਾ ਪਾਇਓ, ਮੋਟੇ ਮੋਟੇ ਪੀਸ ਪਾਇਓ। ਇਹ ਬਹੁਤ ਹੀ ਵਧੀਆ ਲੱਗਦਾ ਇਹਦੇ ਵਿੱਚ। ਲਓ ਜੀ, ਆਪਣੇ ਚਾਰੇ ਮਗਜ਼ ਤਿੜਕ ਰਹੇ ਆ। ਇੱਕ ਮਿੰਟ ਲਈ ਮੈਂ ਨਾਰੀਅਲ ਨੂੰ ਇਹਦੇ ਵਿੱਚ ਕਰ ਲਿਆ ਕੁੱਕ ਤੇ ਹੁਣ ਮੈਂ ਪਾ ਦੇਣਾ ਜੀ ਸੌਗੀ ਇਹਦੇ ਵਿੱਚ। ਸੌਗੀ ਤੁਸੀਂ ਪਾਣੀ ਵਿੱਚ ਭਿਉਂ ਕੇ ਵੀ ਪਾ ਸਕਦੇ ਆ, ਬਸ ਮੈਂ ਇਹਦੇ ਵਿੱਚ ਘਿਓ 'ਚ ਭੁੰਨਣੀ ਆ। ਜੇ ਤੁਸੀਂ ਬਾਅਦ ਵਿੱਚ ਪਾਉਣੀ ਆ ਤਾਂ ਘਿਓ ਪਾਣੀ ਵਿੱਚ ਭਿਉਂ ਕੇ ਪਾਇਓ, ਪਰ ਮੈਂ ਘਿਓ ਵਿੱਚ ਭੁੰਨ ਕੇ ਪਾਉਂਗੀ। ਘਿਓ ਵਿੱਚ ਭੁੰਨ ਕੇ ਨਾ ਸੇਵੀਆਂ ਦੇ ਵਿੱਚ ਇਹਦਾ ਬਹੁਤ ਟੇਸਟ ਬਹੁਤ ਵਧੀਆ ਆਉਂਦਾ ਵਾ। ਸੌਗੀ ਮੈਂ ਤਾਂ ਲਾਸਟ ਵਿੱਚ ਪਾਇਆ ਕਿ ਸੌਗੀ ਛੇਤੀ ਫੁੱਲ ਜਾਂਦੀ ਤਾਂ ਸੜਨ ਦਾ ਜ਼ਿਆਦਾ ਖਤਰਾ ਹੁੰਦਾ, ਕਿਉਂਕਿ ਇਹ ਤੋਂ ਬਾਅਦ ਆਪਾਂ ਪਾਣੀ ਪਾ ਦੇਣਾ ਇਹਦੇ ਵਿੱਚ, ਜਿਹੜੀ ਆਪਾਂ ਚਾਸਨੀ ਬਣਾਈ ਹੋਈ ਆ। ਮੈਂ ਪਹਿਲਾਂ ਥੋੜ੍ਹਾ ਜਿਹਾ ਘਿਓ ਘੱਟ ਪਾਇਆ ਸੀ, ਮੈਨੂੰ ਥੋੜ੍ਹਾ ਜਿਹਾ ਘਿਓ ਘੱਟ ਲੱਗ ਰਿਹਾ, ਇਸ ਕਰਕੇ ਮੈਂ ਇੱਕ ਚਮਚਾ ਘਿਓ ਦਾ ਹੋਰ ਪਾ ਲੈਂਦੀ ਹਾਂ ਇਹਦੇ 'ਚ, ਤਾਂ ਕਿ ਜੇ ਤੁਹਾਡਾ ਕਈ ਵਾਰੀ ਗਲਾ ਵਗੈਰਾ ਵੀ ਖਰਾਬ ਹੋਵੇ ਨਾ ਤਾਂ ਇਹ ਸੇਵੀਆਂ ਖਾ ਲਓ ਤੁਸੀਂ। ਉਹਦੇ ਵਿੱਚ ਜੇ ਤੁਸੀਂ ਆਹ ਡਰਾਈ ਫਰੂਟ ਵਗੈਰਾ ਨਹੀਂ ਪਾਉਣਾ ਤਾਂ ਨਹੀਂ ਨਾ ਵੀ ਪਾਓ, ਤੇ ਫਿਰ ਵੀ ਇਹ ਉਹਦੇ ਨਾਲ ਗਲਾ ਵੀ ਬਹੁਤ ਵਧੀਆ ਹੋ ਜਾਂਦਾ ਇਹਦੇ ਨਾਲ ਠੀਕ, ਪਾਣੀ ਵਾਲੀਆਂ ਸੇਵੀਆਂ ਦੇ ਨਾਲ। ਜੀ ਇੱਥੇ ਮੈਂ ਹੁਣ ਗੈਸ ਨੂੰ ਔਨ ਕਰਦੀ ਹਾਂ ਤਾਂ ਕਿ ਆਪਣੀ ਜਿਹੜੀ ਸੌਗੀ ਆ ਉਹ ਫੁੱਲ ਜਾਵੇ। ਲਓ ਜੀ, ਸਾਡੀ ਸੌਗੀ ਨਾ ਘਿਓ ਦੇ ਵਿੱਚ ਫੁੱਲ ਗਈ ਆ। ਇਸ ਥਾਂ ਤੇ ਮੈਂ ਫਿਰ ਇਹਦਾ ਗੈਸ ਬੰਦ ਕਰ ਦਿੰਦੀ ਆ। ਮੈਂ ਲਾਈਟ ਚਲਾਉਣੀ ਭੁੱਲ ਗਈ ਸੀਗੀ ਚਿਮਨੀ ਵਾਲੀ। ਲਓ ਜੀ, ਇਸ ਥਾਂ ਤੇ ਆਪਾਂ ਚੀ ਜੇ ਤਾਂ ਗੁੜ ਦੀ ਹੋ ਗੁੜ ਹੋਵੇ ਜਾਂ ਸ਼ੱਕਰ ਹੋਵੇ, ਉਹਦੇ ਵਿੱਚ ਥੋੜ੍ਹੀ ਜਿਹੀ ਨਾ ਕਈ ਵਾਰੀ ਹੁੰਦੇ ਆ ਫੂਸ ਵਗੈਰਾ, ਚੀਨੀ ਦੀ ਆ, ਤੇ ਇਹਨੂੰ ਪੁਣਨ ਦੀ ਜੇ ਪੁਣਨੀ ਤੁਸੀਂ ਪੁਣ ਵੀ ਸਕਦੇ ਆ, ਜੇ ਨਹੀਂ ਪੁਣਨੀ ਤੁਸੀਂ ਨਾ ਪਾਓ, ਉਹ ਆਪਣੀ ਮਰਜ਼ੀ ਆ। ਤੇ ਜੇ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ ਇਹਦੇ ਵਿੱਚ ਹੁਣ। ਲਓ ਜੀ, ਆਪਾਂ ਸਾਰਾ ਪਾਣੀ ਪਾਤਾ।
ਲਓ ਜੀ, ਆਪਾਂ ਇਹ ਵੀ ਪਾ ਦਿੱਤਾ ਤੇ ਇੱਧਰ ਆਪਣਾ ਜਿਹੜਾ ਬਰਫ ਜਿਹੜੀ ਆਪਾਂ ਆਈਸ ਪਾਈ ਸੀ, ਉਹ ਵੀ ਆਪਣੀ ਮੈਲਟ ਹੋ ਗਈ ਆ। ਤੇ ਤੁਹਾਨੂੰ ਦਿਖਾਉਣਾ ਜੀ ਆਪਣਾ ਕਿੰਨਾ ਸੋਹਣਾ ਕਲਰ ਆਇਆ। ਇਸ ਥਾਂ ਤੇ ਆਪਾਂ ਇਹਨੂੰ ਵਿੱਚ ਪਾ ਦੇਣਾ। ਦੇਖੋ ਕਿੰਨਾ ਸੋਹਣਾ ਕਲਰ ਆਇਆ ਕੇਸਰ ਦਾ। ਇਹਦਾ ਫਲੇਵਰ ਵੀ ਵਧੀਆ ਬਣਿਆ ਰਹੂਗਾ ਤੇ ਕਲਰ ਵੀ ਬਹੁਤ ਸੋਹਣਾ ਆਊਗਾ। ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਤਾਂ ਕਿ ਪਾਣੀ ਠੰਡਾ ਵਾ ਤੇ ਇਹਨੂੰ ਵੀ ਉਬਾਲਾ ਆ ਜਾਵੇ। ਲਓ ਜੀ, ਆਪਾਂ ਇੱਥੇ ਕੇਸਰ ਵਾਲਾ ਲਓ ਜੀ, ਪੰਜ ਮਿੰਟ ਲਈ ਆਪਾਂ ਇਹਨੂੰ ਇੱਥੇ ਢੱਕ ਕੇ ਰੱਖਦੇ ਹਾਂ ਸਿਮ ਗੈਸ ਦੇ ਉੱਤੇ। ਪੰਜ ਮਿੰਟਾਂ ਬਾਅਦ ਇੱਕ ਵਾਰੀ ਚੈੱਕ ਕਰ ਲਿਓ, ਜੇ ਥੋੜ੍ਹਾ ਬਹੁਤਾ ਪਾਣੀ ਹੋਇਆ ਤਾਂ ਦੁਬਾਰਾ ਇੱਕ ਅੱਧਾ ਮਿੰਟ ਲਾ ਦਿਓ, ਨਹੀਂ ਤਾਂ ਪੰਜ ਛੇ ਮਿੰਟ ਹੀ ਲੱਗਦੇ ਆ ਇਹਨਾਂ ਨੂੰ ਬਣਨ ਨੂੰ। ਲਓ ਜੀ, ਆਪਾਂ ਦੇਖਦੇ ਹਾਂ ਆ ਕੇ ਪੰਜਾਂ ਮਿੰਟਾਂ ਬਾਅਦ। ਲਓ ਜੀ, ਪੰਜ ਛੇ ਮਿੰਟ ਹੋ ਗਏ ਪੱਕਦੀਆਂ ਨੂੰ ਤੇ ਆਪਾਂ ਢੱਕਣ ਖੋਲ੍ਹ ਕੇ ਦੇਖ ਲੈਂਦੇ ਹਾਂ। ਬਹੁਤ ਹੀ ਸੋਹਣੀ ਮਹਿਕ ਆ ਰਹੀ ਆ ਸੌਂਫ ਦੀ ਤੇ ਕੇਸਰ ਦੀ। ਤੇ ਜਦੋਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਰਹਿ ਜਾਵੇ, ਤੁਹਾਨੂੰ ਦਿਖਾ ਦਿੰਨੇ ਆ। ਹੁਣ ਆਪਾਂ ਇਹਨੂੰ ਦਮ ਦੇ ਕੇ ਰੱਖਣਾ ਪੰਦਰਾਂ ਮਿੰਟ ਲਈ। ਤੁਸੀਂ ਦੇਖ ਸਕਦੇ ਆ ਸੇਵੀਆਂ ਨੂੰ, ਜਦੋਂ ਆਪਣਾ ਇੰਨਾ ਕੁ ਪਾਣੀ ਰਹਿ ਜਾਂਦਾ ਸੇਵੀਆਂ ਦੇ ਵਿੱਚ, ਉੱਥੋਂ ਤੁਸੀਂ ਗੈਸ ਨੂੰ ਬੰਦ ਕਰ ਦਿਓ। ਗੈਸ ਨੂੰ ਬੰਦ ਕਰਕੇ ਹੁਣ ਆਪਾਂ ਇਹਨੂੰ ਦਮ ਦਵਾਉਣੇ ਆ। ਲਓ ਜੀ, ਆਪਣੇ ਸੇਵੀਆਂ ਵਿੱਚ ਥੋੜ੍ਹਾ ਜਿਹਾ ਪਾਣੀ ਰਹਿ ਗਿਆ। ਜਦੋਂ ਆਪਣੇ ਸੇਵੀਆਂ ਅੱਸੀ ਪਰਸੈਂਟ ਕੁੱਕ ਹੋ ਜਾਣ, ਜੇ ਥੋੜ੍ਹਾ ਜਿਹਾ ਪਾਣੀ ਰਹਿ ਜਾਵੇ ਤਾਂ ਉਸ ਟਾਈਮ ਤੁਸੀਂ ਤਾਂ ਚਾਹੇ ਤਾਂ ਰੋਟੀ ਰੈਪਰ ਦੇ ਨਾਲ ਇਹਨੂੰ ਉੱਪਰੋਂ ਕਵਰ ਕਰ ਦਿਓ ਤਾਂ ਕਿ ਆਪਣੇ ਸੇਵੀਆਂ ਕੱਲੀਆਂ ਕੱਲੀਆਂ, ਤੇ ਜਾਂ ਆਪਾਂ ਮੋਟਾ ਮਾਲ ਸੂਤੀ ਕੱਪੜਾ ਲੈ ਲਓ। ਆਪਾਂ ਇਹਨੂੰ ਦਮ ਦਵਾਉਣਾ, ਦਮ ਦਵਾਉਣ ਵਾਸਤੇ ਆਪਾਂ ਇਹਨੂੰ ਪੰਦਰਾਂ ਮਿੰਟ ਰੱਖਣਾ ਵਾ ਤਾਂ ਕਿ ਆਪਣੀਆਂ ਜਿਹੜੀਆਂ ਸੇਵੀਆਂ ਨੇ ਉਹ ਬਣ ਵੀ ਜਾਣ ਤੇ ਕੱਲੀਆਂ ਕੱਲੀਆਂ ਵੀ ਹੋ ਜਾਣ। ਜੀ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਪੰਦਰਾਂ ਮਿੰਟਾਂ ਬਾਅਦ। ਪੰਦਰਾਂ ਮਿੰਟ ਆਪਾਂ ਇਹਨੂੰ ਦਮ ਦਵਾ ਕੇ ਰੱਖ ਦਿੱਤਾ। ਲਓ ਜੀ, ਪੰਦਰਾਂ ਮਿੰਟ ਹੋ ਗਏ ਆਪਾਂ ਨੂੰ ਦਮ ਦਵਾ ਕੇ ਰੱਖਿਆ ਨੂੰ ਸੇਵੀਆਂ ਨੂੰ, ਤੇ ਆਪਾਂ ਦੇਖਦੇ ਹਾਂ ਵੀ ਆਪਣੇ ਸੇਵੀਆਂ ਕਿੱਦਾਂ ਦੀਆਂ ਬਣੀਆਂ। ਮੈਂ ਤਾਂ ਜ਼ਿਆਦਾ ਕਰਕੇ ਕਾਟਨ ਦਾ ਕੱਪੜਾ ਹੀ ਦਿੰਦੀ ਹੁੰਦੀ ਆ, ਇਹ ਸਪੈਸ਼ਲ ਰੱਖਿਆ ਹੋਇਆ ਵਾ ਇਹਦੇ ਵਾਸਤੇ। ਕੋਈ ਚੌਲ ਬਣਾਉਣੇ ਆ, ਕੁਛ ਵੀ ਬਣਾਉਣਾ, ਜਿਹਨੂੰ ਦਮ ਦੇਣਾ ਪੈਂਦਾ ਆਪਾਂ ਨੂੰ। ਲਓ ਜੀ, ਬਹੁਤ ਹੀ ਸੋਹਣੀਆਂ ਕੱਲੀਆਂ ਕੱਲੀਆਂ ਸੇਵੀਆਂ ਬਣੀਆਂ ਨੇ, ਤੁਸੀਂ ਵੀ ਦੇਖ ਸਕਦੇ ਹੋ। ਤੁਹਾਨੂੰ ਇਹਦੀ ਲੁੱਕ ਵੀ ਦਿਖਾ ਦਿੰਦੇ ਆ ਜੀ।
ਆਪਣੀਆਂ ਯੈਲੋ ਕਲਰ ਦੀਆਂ ਘਿਓ ਵਾਲੀਆਂ ਸੇਵੀਆਂ ਬਣ ਕੇ ਹੋ ਗਈਆਂ ਤਿਆਰ ਤੇ ਕੱਲੀਆਂ ਕੱਲੀਆਂ ਸੇਵੀਆਂ ਬਣੀਆਂ ਨੇ, ਬਿਲਕੁਲ ਕੋਈ ਸੇਵੀਆਂ ਜੁੜਦੀਆਂ ਨਹੀਂ ਇਹ, ਤੇ ਬਹੁਤ ਹੀ ਟੇਸਟੀ ਬਣਦੀਆਂ ਨੇ। ਤੇ ਜਿਹੜੇ ਆਪਾਂ ਡਰਾਈ ਫਰੂਟ ਪਾਏ ਆ, ਉਹ ਵੀ ਐਂ ਕੱਲਾ ਕੱਲਾ ਰਹਿ ਜਾਂਦਾ ਇਹਦੇ ਵਿੱਚ। ਲੋ ਜੀ, ਆਪਾਂ ਹੁਣ ਕੌਲੀ ਦੇ ਵਿੱਚ ਪਾਉਣੇ ਆ। ਤੁਸੀਂ ਦੇਖ ਸਕਦੇ ਹੋ ਜੀ ਸੇਵੀਆਂ ਕਿੰਨੀਆਂ ਸੋਹਣੀਆਂ ਬਣੀਆਂ ਨੇ, ਕੱਲੀ ਕੱਲੀਆਂ ਡਿੱਗਦੀਆਂ ਸੇਵੀਆਂ, ਕੋਈ ਸੇਵੀਂ ਜੁੜੀ ਨਹੀਂ ਹੋਈ ਇਹਦੇ ਵਿੱਚ। ਇਸ ਤਰ੍ਹਾਂ ਡਰਾਈ ਫਰੂਟ ਦਾ, ਜਦੋਂ ਆਪਾਂ ਡਰਾਈ ਫਰੂਟ ਨੂੰ ਵਿੱਚ ਰਿੰਨ ਲੈਂਦੇ ਆ ਨਾ, ਤੇ ਸਾਰੇ ਡਰਾਈ ਫਰੂਟ ਦਾ ਜਿਹੜਾ ਅਸਰ ਵੀ ਉਹ ਵੀ ਸੇਵੀਆਂ ਵਿੱਚ ਚਲਿਆ ਜਾਂਦਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਵਾ। ਆਪਾਂ ਕਈ ਵਾਰੀ ਫਰਾਈ ਕਰਕੇ ਡਰਾਈ ਫਰੂਟ ਨੂੰ ਬਾਹਰ ਕੱਢ ਲੈਂਦੇ ਆ ਤੇ ਫਿਰ ਆਪਾਂ ਦੁਬਾਰਾ ਉੱਤੇ ਪਾਉਂਦੇ ਆ, ਤੇ ਤੁਸੀਂ ਉਹਦੇ ਨਾਲੋਂ ਤਾਂ ਵਿੱਚੇ ਰਿੱਝਣ ਦਿਓ, ਫਿਰ ਉਹਦੇ ਜ਼ਿਆਦਾ ਬੈਨੀਫਿਟ ਨੇ ਆਪਾਂ ਨੂੰ। ਲਓ ਜੀ, ਆਪਣੀਆਂ ਸੇਵੀਆਂ ਬਣ ਕੇ ਹੋ ਗਈਆਂ ਤਿਆਰ। ਬਹੁਤ ਹੀ ਸੋਹਣੀਆਂ ਸੇਵੀਆਂ ਬਣੀਆਂ ਨੇ ਤੇ ਬਹੁਤ ਹੀ ਸੋਹਣਾ ਕਲਰ ਆਇਆ। ਮੈਂ ਵੀ ਇਹ ਸੇਵੀਆਂ ਮਿਲ ਕੇ ਅੱਜ ਤੋਂ ਵੀਹ ਸਾਲ ਪਹਿਲਾਂ ਸਿੱਖੀਆਂ ਸੀਗੀਆਂ ਪਟਿਆਲੇ ਤੋਂ। ਫਿਰ ਮੈਂ ਉੱਥੋਂ ਇਹ ਰੈਸਪੀ ਸਿੱਖੀ, ਤਾਂ ਉਸ ਤੋਂ ਬਾਅਦ ਅਸੀਂ ਜਦੋਂ ਭਗਤਾ ਭਾਈ ਕੇ ਆ ਗਏ ਤਾਂ ਮੈਂ ਇਹ ਰੈਸਪੀ ਉੱਥੇ ਬਣਾਈ ਤੇ ਉੱਥੇ ਉਹਨਾਂ ਨੇ ਸਾਰਿਆਂ ਨੇ ਬਹੁਤ ਪਸੰਦ ਕੀਤੀ ਇਸ ਰੈਸਪੀ ਨੂੰ। ਤੇ ਹੁਣ ਸੋਸ਼ਲ ਮੀਡੀਆ, ਪਹਿਲਾਂ ਸੋਸ਼ਲ ਮੀਡੀਆ ਦਾ ਦੌਰ ਨਹੀਂ ਸੀਗਾ ਤੇ ਇੱਕ ਦੂਜੇ ਤੋਂ ਸਿੱਖਣਾ ਪੈਂਦਾ ਸੀਗਾ, ਤੇ ਹੁਣ ਤਾਂ ਸੋਸ਼ਲ ਮੀਡੀਆ ਦਾ ਦੌਰ ਆ ਤੇ ਆਪਾਂ ਰੈਸਪੀਆਂ ਵਗੈਰਾ ਪਾਉਂਦੇ ਆ ਤੇ ਸਾਰੇ ਬੱਚੇ, ਸਾਰੇ ਭੈਣ ਭਰਾ ਮੇਰੇ ਇਸ ਚੀਜ਼ ਨੂੰ ਸਿੱਖ ਸਕਦੇ ਆ। ਤੇ ਜੇ ਗਲਾ ਵਗੈਰਾ ਦੇ ਵਿੱਚ ਕਈ ਵਾਰੀ ਆਪਣੇ ਜ਼ੁਕਾਮ ਵਗੈਰਾ ਹੁੰਦਾ ਜਾਂ ਗਲਾ ਖਰਾਬ ਹੋਇਆ ਵਾ ਹੁੰਦਾ, ਗਲੇ ਦੇ ਵਿੱਚ ਆਪਣੇ ਕੰਡਾ ਵਗੈਰਾ ਖੜਾ ਹੁੰਦਾ, ਤਾਂ ਤੁਸੀਂ ਇਹ ਸੇਵੀਆਂ ਖਾਓ ਤੇ ਉੱਤੋਂ ਦੀ ਗਰਮ ਗਰਮ ਦੁੱਧ ਪੀਓ ਜਾਂ ਚਾਹ ਪੀਓ ਤੇ ਜਾਂ ਗਰਮ ਪਾਣੀ ਪੀਓ। ਇਹਦੇ ਉੱਤੋਂ ਦੀ ਠੰਡਾ ਪਾਣੀ ਨਹੀਂ ਪੀਣਾਗਾ ਤੇ ਆਪਣੇ ਗਲੇ ਨੂੰ ਵੀ ਆਰਾਮ ਦਿਵਾਓ ਤੇ ਮਹਿਮਾਨਾਂ ਦੀ ਵੀ ਸੇਵਾ ਕਰੋ। ਰੋਜ਼ ਤੁਸੀਂ ਵੀ ਘਰੇ ਜੀ ਘਿਓ ਵਾਲੀਆਂ ਸੇਵੀਆਂ ਬਣਾ ਕੇ ਤਿਆਰ ਕਰਿਓ, ਫਿਰ ਸਾਨੂੰ ਦੱਸਿਓ ਵੀ ਤੁਹਾਡੀਆਂ ਸੇਵੀਆਂ ਕਿੱਦਾਂ ਦੀਆਂ ਬਣੀਆਂ। ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ, ਸਾਡੇ ਚੈਨਲ ਨੂੰ ਸਪੋਰਟ ਕਰਨਾ। ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ ਜੀ।